17-18 ਦੀ ਰਾਤ ਦੇ ਇਹ ਜਿਹੜਾ ਵਕੂਆ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ, ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ। ਔਰ ਇਮੀਡੀਏਟਲੀ SHO ਸਦਰ ਸੋਮਨਾਥ ਜੀ, DSP city ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ, ਇਹਦਾ ਨਾਂ ਹੈਗਾ ਸੀਗਾ ਵਰਿੰਦਰ। ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ, ਜਿਹੜਾ ਪਰਿਵਾਰ ਅਮਨ ਸੰਧੂ ਨਾਂ ਦਾ ਸੀਗਾ। ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ। ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਦੌਰਾਨ ਹੀ ਇਹਨੇ ਇੰਨੇ ਕੁ ਜ਼ਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ FIR number ਦਰਜ ਕੀਤੀ 174, 103 BNS ਦੇ ਵਿੱਚ, ਜਿਹੜੀ ਇਕੁਅਲ ਟੂ 302 ਹੈਗੀ ਹੈ, ਔਰ ਇਸ ਦੋਸ਼ੀ ਨੂੰ ਅਰੈਸਟ ਕੀਤਾ ਔਰ ਜਿਹੜਾ ਇਹਨੇ ਵਾਰਦਾਤ 'ਚ ਵਰਤਿਆ ਵੈਪਨ ਸੀਗਾ, ਡੰਡਾ ਮੋਟਾ ਹੈਗਾ ਜਿਹੜਾ, ਉਹ ਜਿਹਦੇ ਨਾਲ ਇਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕੀਤਾ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ।
ਜਦੋਂ ਇਹ ਮਾਰ ਕੇ ਘਰ ਚਲ ਗਿਆ ਜੀ, ਨੱਠ ਗਿਆ?
ਨਹੀਂ, ਉੱਥੋਂ ਚਲਾ ਗਿਆ ਸੀਗਾ।
ਇੱਥੇ ਕਿਹੜਾ ਕੋਈ ਕੇਸ ਨਹੀਂ ਹੈ ਉਹ ਜਾਂ ਕੋਈ ਦਾ?
ਨਹੀਂ, ਨਹੀਂ, ਕੋਈ ਇਹੋ ਜਿਹਾ ਕੇਸ ਨਹੀਂ ਹੈਗਾ। ਔਰ ਜਿਹੜੀ ਇਹਦੀ ਰੈਪੂਟੇਸ਼ਨ ਆ ਮੁਹੱਲੇ ਦੇ ਵਿੱਚ, ਇਹ ਡਰਿੰਕਰ ਹੈਗਾ, ਸ਼ਰਾਬ ਸ਼ਰੂਬ ਪੀਣ ਦਾ ਆਦੀ ਹੈਗਾ ਆ। ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ, ਪਰੰਤੂ ਇਹਨੇ ਆਪਣਾ ਹਿੱਸਾ ਵੇਚ ਚੁੱਕਾ ਸੀ। ਇਹੋ ਜਿਹੀ ਇਹਨਾਂ ਦੀ ਡਿਸਪਿਊਟ ਸੀਗਾ। ਇਹ ਆਪਣਾ ਕਹਿੰਦਾ ਸੀ ਮੇਰਾ ਹੋਰ ਹਿੱਸਾ ਬਣਦਾ।
ਕਿਉਂਕਿ ਜਿਹੜਾ ਮਰਨ ਵਾਲਾ ਲੜਕਾ, ਉਹਦੀ ਭੈਣ ਨੇ ਇਲਜ਼ਾਮ ਲਾਇਆ ਕਿ ਮੇਰੇ ਭਰਾ ਨੇ ਮਾਰਿਆ, ਸ਼ਾਇਦ ਕਿ ਭਰਾ ਨੇ ਮਰਵਾਇਆ ਜਾਂ ਇੱਦਾਂ ਦੀ ਗੱਲ ਸਾਹਮਣੇ ਆਈ।
ਮੈਂ ਮੈਂ ਤੁਹਾਨੂੰ ਹੁਣੀ ਕਿਹਾ ਨਾ ਵੀ ਹਾਲੇ ਇੱਕ ਬੰਦਾ ਅਸੀਂ ਅਰੈਸਟ ਕੀਤਾ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਕੋਈ ਵੀ ਹੋਵੇ, ਭਾਵੇਂ ਭਰਾ ਹੋਵੇ, ਕੋਈ ਹੋਵੇ, ਉਹ ਇਹਦੇ 'ਚ ਬੁੱਕ ਹੋਊਗਾ।
ਸਰ, ਮਾਰਿਆ ਕਿਸ ਚੀਜ਼ ਨਾਲ ਗਿਆ?
ਡੰਡੇ ਦੇ ਨਾਲ ਮਾਰਿਆ ਸੀ। ਉਹ ਜਿੱਦਾਂ ਮੋਟਾ ਨਹੀਂ ਹੁੰਦਾ ਬਾਲਾ ਟਾਈਪ ਆ, ਜਿਸ ਤਰ੍ਹਾਂ ਮੋਟਾ ਡਾਂਗ ਪਈ ਹੈ ਇਹ, ਇਹਦੇ ਨਾਲ ਹੀ ਕੁੱਟ-ਕੁੱਟ ਕੇ ਉਹਨੇ ਓਨਾ ਚਿਰ ਮਾਰੀ ਗਿਆ ਡੰਡੇ ਜਿੰਨਾ ਚਿਰ ਉਹਦੀ ਬੇਹੋਸ਼ ਨਹੀਂ ਹੋ ਗਿਆ ਜਾਂ ਡੈਥ ਨਹੀਂ ਹੋ ਗਈ।
ਤੇ ਪਤਾ ਲੱਗਾ ਕਿ ਦਾਰੂ ਦੇ ਨਾਲ ਇਹ ਨਸ਼ਾ ਵਗੈਰਾ ਦੂਸਰਾ ਵੀ ਨਸ਼ਾ ਕਰਦਾ ਹੈ?
ਨਹੀਂ, ਹਾਲੇ ਤੱਕ ਸਾਡੇ ਕੋਲ ਦੇਖੋ ਰਿਮਾਂਡ ਤੇ ਹੈਗਾ। ਜੇ ਦੂਜਾ ਨਸ਼ਾ ਕਰਦਾ ਹੁੰਦਾ ਹੁਣ ਨੂੰ ਲੱਗ ਜਾਣਾ ਸੀ ਪਤਾ, ਡਰਿੰਕ ਕਰਦਾ।